ਸਾਲ 2025 ਦੇ ਮਹੀਨਿਆਂ ਵਿੱਚ ਪੰਜਾਬ ਦੀਆਂ ਖੇਤੀਆਂ, ਜੋ ਕਦੇ ਸੋਨੇ ਵਰਗੇ ਗੇਹੂੰ ਅਤੇ ਹਰੇ ਭਰੇ ਧਾਨ ਨਾਲ ਚਮਕਦੀਆਂ ਸਨ, ਪਾਣੀ ਦੇ ਵੱਡੇ ਦਰਿਆ ਬਣ ਗਈਆਂ। ਭਾਰੀ ਮੀਂਹ ਲਗਾਤਾਰ ਵਰਸਦਾ ਰਿਹਾ ਤੇ ਸਤਲੁਜ ਤੇ ਬਿਆਸ ਦਰਿਆ ਆਪਣੇ ਕੰਢੇ ਛੱਡ ਕੇ ਪਿੰਡਾਂ ਵਿੱਚ ਘੁਸ ਗਏ। ਫਿਰੋਜ਼ਪੁਰ, ਅੰਮ੍ਰਿਤਸਰ, ਮੋਗਾ ਅਤੇ ਹੋਰ ਬਹੁਤ ਸਾਰੇ ਪਿੰਡਾਂ ਦੀਆਂ ਗਲੀਆਂ ਡੁੱਬ ਗਈਆਂ। ਘਰ ਅੱਧੇ ਪਾਣੀ ਵਿੱਚ ਸਮਾ ਗਏ। ਪਹਿਲਾਂ ਲੋਕਾਂ ਨੇ ਸੋਚਿਆ ਇਹ ਰੂਟੀਨੀ ਬਾਰਿਸ਼ ਹੋਵੇਗੀ, ਪਰ ਕੁਝ ਹੀ ਘੰਟਿਆਂ ਵਿੱਚ ਪਾਣੀ ਘਰਾਂ ਵਿੱਚ ਦਾਖਲ ਹੋ ਗਿਆ। ਸਮਾਨ, ਪਸ਼ੂ ਤੇ ਮਿਹਨਤ ਨਾਲ ਇਕੱਠੀ ਕੀਤੀ ਫਸਲ ਪਾਣੀ ਨਾਲ ਵਹਿ ਗਈ। ਬੱਚਿਆਂ ਨੂੰ ਮੋਢਿਆਂ ਤੇ ਚੁੱਕਿਆ ਗਿਆ। ਬਜ਼ੁਰਗਾਂ ਨੂੰ ਟਰੈਕਟਰਾਂ ਤੇ ਬਿਠਾਇਆ ਗਿਆ। ਕਈ ਪਰਿਵਾਰ ਛੱਤਾਂ 'ਤੇ ਚੜ੍ਹ ਕੇ ਮਦਦ ਦੀ ਉਡੀਕ ਕਰਦੇ ਰਹੇ। ਗੁਰਦੁਆਰਿਆਂ ਨੇ ਸਭ ਲਈ ਦਰਵਾਜ਼ੇ ਖੋਲ੍ਹ ਦਿੱਤੇ। ਲੰਗਰ ਲੱਗ ਗਏ। ਉਹ ਸਮਾਂ ਸੀ ਜਦੋਂ ਪੰਜਾਬ ਦੀ ਰੂਹ ਸਰਬੱਤ ਦਾ ਭਲਾ, ਬੱਦਲਾਂ ਨਾਲੋਂ ਵੀ ਵੱਧ ਚਮਕੀ। ਪਰ ਨੁਕਸਾਨ ਵੱਡਾ ਸੀ। ਕਿਸਾਨ ਆਪਣੀ ਸਾਲ ਭਰ ਦੀ ਮਿਹਨਤ ਪਾਣੀ ਵਿੱਚ ਡੁੱਬਦਾ ਦੇਖਦੇ ਰਹੇ। ਸਕੂਲ, ਰਾਹ ਤੇ ਬਾਜ਼ਾਰ ਬਹਿ ਗਏ। ਫਿਰ ਵੀ ਹਿੰਮਤ ਦੀਆਂ ਕਹਾਣੀਆਂ ਜਨਮ ਲੈਣ ਲੱਗੀਆਂ। ਇੱਕ ਨੌਜਵਾਨ ਮੁੰਡਾ ਜਿਸ ਨੇ ਆਪਣੇ ਗੁਆਂਢੀਆਂ ਨੂੰ ਉੱਚੀ ਥਾਂ ਤੇ ਪਹੁੰਚਾਇਆ। ਔਰਤਾਂ ਜਿਹੜੀਆਂ ਰਾਤ ਦਿਨ ਖਾਣਾ ਬਣਾਉਂਦੀਆਂ ਰਹੀਆਂ। ਸਿਪਾਹੀ ਜਿਹੜੇ ਬੱਚਿਆਂ ਨੂੰ ਪਾਣੀ ਵਿੱਚੋਂ ਚੁੱਕ ਕੇ ਸੁਰੱਖਿਅਤ ਥਾਂ ਪਹੁੰਚਾਉਂਦੇ ਰਹੇ। 2025 ਦੀ ਬਾੜ੍ਹ ਸਿਰਫ਼ ਕੁਦਰਤੀ ਆਫਤ ਨਹੀਂ ਸੀ, ਇਹ ਏਕਤਾ ਤੇ ਹਿੰਮਤ ਦੀ ਪਰਖ ਸੀ। ਪੰਜਾਬ ਰੋਇਆ ਵੀ, ਪਰ ਇਕੱਠਾ ਖੜ੍ਹਾ ਵੀ ਰਿਹਾ। ਸਭ ਤੋਂ ਵੱਡੀ ਗੱਲ, ਪੰਜਾਬ ਦੀ ਰੂਹ ਕਿਸੇ ਵੀ ਤੂਫ਼ਾਨ ਨਾਲ ਡੁੱਬ ਨਹੀਂ ਸਕਦੀ।